ਜਿਹਦੇ ਵਿੱਚ ਚੌਥੀ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਗੱਲ ਬੜੀ ਪਿਆਰੀ ਕੀਤੀ। ਕਿਹੜੀ ਭੇਟਾ ਮਾਲਕ ਦੇ ਦਰ ਦੇ ਅੱਗੇ ਰੱਖੀਏ ਜਿਸ ਭੇਟਾ ਨੂੰ ਪਰਮਾਤਮਾ ਕਬੂਲ ਕਰੇ। ਚਲੋ ਮੈਂ ਬਚਨ ਆਪ ਸੰਗਤਾਂ ਦੇ ਨਾਲ ਸਾਂਝਾ ਕਰ ਦਿੰਨਾ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ, ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ। ਹੁਣ ਅਰਥ ਨਾਲ ਦੀ ਨਾਲ ਕਲੀਅਰ ਹੁੰਦੇ ਜਾ ਰਹੇ। ਪਰਮਾਤਮਾ ਸੱਚਾ ਹੈ, ਉਹਦਾ ਨਿਯਮ ਉਹਦਾ ਹੁਕਮ ਵੀ ਸੱਚਾ ਹੈ, ਉਹਦੀ ਬੋਲੀ ਪ੍ਰੇਮ ਵਾਲੀ ਹੈ। ਖਿਆਲ ਕਰਿਓ, ਅੱਜ ਬੋਲੀਆਂ ਦੇ ਨਾਮ ਦੇ ਉੱਪਰ ਬੜਾ ਝਗੜਾ ਹੈ, ਲੋਕਾਂ ਦੇ ਉੱਪਰ ਦਬਾਅ ਪਾਇਆ ਜਾ ਰਿਹਾ ਹੈ। ਸਾਡੀ ਬੋਲੀ ਦੇ ਵਿੱਚ ਵਾਹਿਗੁਰੂ ਜਪੋਗੇ ਤਾਂ ਭਲਾ ਹੋਏਗਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਔਰੰਗਜ਼ੇਬ ਦੇ ਨਾਲ ਕੀ ਰੌਲਾ ਸੀ? ਔਰੰਗਜ਼ੇਬ ਕਹਿੰਦਾ ਸੀ ਅੱਲਾ ਕਹੋਗੇ ਖੁਦਾ ਦੀ ਖੁਸ਼ੀ ਹੋਏਗੀ। ਪਰ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹੋ ਨਾ, ਇੱਥੇ ਅੱਲਾ ਕਹਿਣ ਵਾਲੇ ਵੀ ਪ੍ਰਵਾਨ ਨੇ, ਇੱਥੇ ਰਾਮ ਕਹਿਣ ਵਾਲੇ ਵੀ ਪ੍ਰਵਾਨ ਹੈ, ਬਸ਼ਰਤੇ ਰਮੇ ਹੋਏ ਰੱਬ ਦੀ ਗੱਲ ਹੋਵੇ। ਇੱਥੇ ਕ੍ਰਿਸ਼ਨ ਮੁਰਾਰੀ ਕਹਿਣ ਵਾਲੇ ਵੀ ਪ੍ਰਵਾਨ ਨੇ, ਬਸ਼ਰਤੇ ਗੱਲ ਰੱਬ ਦੀ ਹੋਵੇ, ਅਕਾਲ ਪੁਰਖ ਅਜੂਨੀ ਪਰਮਾਤਮਾ ਦੀ ਗੱਲ ਹੋਵੇ। ਖਿਆਲ ਕਰਿਓ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੀ ਵਿਭਿੰਨਤਾ ਹੈ। ਨਾਵਾਂ ਨੂੰ ਲੈ ਕੇ ਤਾਂ ਝਗੜਾ ਹੀ ਕੋਈ ਨਹੀਂ। ਕਹਿਣ ਲੱਗੇ ਇਨਸਾਨ ਕਿਸੇ ਵੀ ਨਾਮ ਨੂੰ ਲੈ ਕੇ ਬੰਦਗੀ ਕਰ ਸਕਦਾ ਹੈ, ਪਰ ਮਨ ਦੇ ਵਿੱਚ ਪ੍ਰੇਮ ਹੋਣਾ ਚਾਹੀਦਾ ਹੈ। ਜੇਕਰ ਪ੍ਰੇਮ ਨਹੀਂ ਤੇ ਸੱਚ ਹੈ, ਭਾਵੇਂ ਤੁਸੀਂ ਵਾਹਿਗੁਰੂ ਕਹੋ, ਭਾਵੇਂ ਤੁਸੀਂ ਅੱਲਾ ਕਹੋ ਤੇ ਭਾਵੇਂ ਤੁਸੀਂ ਰਾਮ ਕਹੋ, ਗੱਲ ਕੋਈ ਨਹੀਂ ਜੇ ਬਣਨੀ। ਕਿਉਂਕਿ ਇਹ ਬੋਲੀ ਬੰਦਿਆਂ ਦੀ ਬੋਲੀ ਹੈ, ਸਾਡੀ ਬਣਾਈ ਹੋਈ ਬੋਲੀ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਰੱਬ ਪ੍ਰੇਮ ਦੀ ਭਾਸ਼ਾ ਸਮਝਦਾ ਹੈ। ਭਾਖਿਆ ਭਾਉ, ਭਾਖਿਆ ਕਿਹਨੂੰ ਕਹਿੰਦੇ ਆ? ਬੋਲੀ ਨੂੰ। ਭਾਉ ਕਹਿੰਦੇ ਆ ਪ੍ਰੇਮ ਨੂੰ। ਕਹਿਣ ਲੱਗੇ ਰੱਬ ਪ੍ਰੇਮ ਦੀ ਭਾਸ਼ਾ ਸਮਝਦਾ। ਜੇਕਰ ਤੁਹਾਡੇ ਅੰਦਰ ਪਰਮਾਤਮਾ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਰਮੇ ਹੋਏ ਰਾਮ ਅੱਲਾ ਪ੍ਰਤੀ ਪ੍ਰੇਮ ਨਹੀਂ ਨਾ ਪੈਦਾ ਹੋ ਸਕਿਆ, ਦਾਅਵਾ ਜਿੰਨਾ ਮਰਜ਼ੀ ਵੱਡਾ ਕਰੀ ਜਾਏ, ਗੱਲ ਬਣਨੀ ਕੋਈ ਨਹੀਂ। ਭਾਖਿਆ ਭਾਉ ਅਪਾਰ, ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ। ਉਸ ਤੋਂ ਇਲਾਵਾ ਕੋਈ ਹੈ ਜਿਹੜਾ ਸਾਨੂੰ ਦਾਤਾਂ ਦਿੰਦਾ? ਨਹੀਂ, ਉਹੀ ਦੇ ਰਿਹਾ ਹੈ ਜੀ। ਦਾਤ ਕਰੇ ਦਾਤਾਰ। ਫਿਰ ਅੱਗੇ ਕਹਿ ਦਿੱਤਾ, ਫੇਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰ। ਉਹ ਕਿਹੜੀ ਭੇਟਾ ਹੈ ਜਿਹੜੀ ਮਾਲਕ ਦੇ ਦਰ ਦੇ ਉੱਪਰ ਰੱਖੀ ਜਾਵੇ? ਹੁਣ ਪਹਿਲੀ ਪੰਕਤੀ ਦੇ ਵਿੱਚ ਸਾਹਿਬ ਨੇ ਕਹਿ ਦਿੱਤਾ ਸਾਰਾ ਕੁਝ ਉਹਦੇ ਵੱਲੋਂ ਦਿੱਤਾ ਹੋਏ, ਆਪਣਾ ਤਾਂ ਹੈ ਹੀ ਕੁਝ ਨਹੀਂ, ਆਪਣਾ ਤਾਂ ਸਰੀਰ ਵੀ ਨਹੀਂ। ਥੋੜ੍ਹਾ ਜਿਹਾ ਇਹਨਾਂ ਬਚਨਾਂ ਨੂੰ ਗਹਿਰਾਈ ਦੇ ਵਿੱਚ ਸਮਝੀਏ। ਆਪਣਾ ਤਾਂ ਸਰੀਰ ਵੀ ਨਹੀਂ। ਜੇ ਸਰੀਰ ਨੂੰ ਲੈ ਕੇ ਬੰਦਾ ਈਗੋ ਦੇ ਵਿੱਚ, ਅਹੰਕਾਰ ਦੇ ਵਿੱਚ ਇੰਨੀਆਂ ਵੱਡੀਆਂ ਛਾਲਾਂ ਮਾਰਦਾ, ਇਹ ਵੀ ਥੋੜ੍ਹੇ ਸਮੇਂ ਵਾਸਤੇ ਮੋਹਲਤ ਸਾਨੂੰ ਮਿਲੀ ਹੈ।
ਫਿਰ ਕਿਹੜੀ ਭੇਟਾ ਹੈ? ਫਿਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰ, ਮਾਲਕ ਦੇ ਦਰ ਦੇ ਨਾਲ ਸਾਂਝ ਬਣ ਜਾਵੇ। ਮੂੰਹ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਮੂੰਹੋਂ ਕਿਹੜੇ ਬੋਲ ਬੋਲੀਏ ਜਿਨ੍ਹਾਂ ਬੋਲਾਂ ਨੂੰ ਸੁਣ ਕੇ ਮਾਲਕ ਸਾਡੇ ਨਾਲ ਪਿਆਰ ਕਰੇ। ਫਿਰ ਸਾਹਿਬ ਅੱਗੇ ਭੇਟਾ ਦੀ ਗੱਲ ਕਰਦੇ ਆ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜਦੋਂ ਅਸੀਂ ਸੱਚੇ ਨਾਮ ਦੀ ਵਡਿਆਈ ਵਿਚਾਰ ਕਰਾਂਗੇ ਨਾ, ਸਾਡੀ ਜ਼ਿੰਦਗੀ ਦੇ ਅੰਦਰ ਅੰਮ੍ਰਿਤ ਆਉਣਾ ਸ਼ੁਰੂ ਹੋ ਜਾਏਗਾ। ਬੋਲ ਅੰਮ੍ਰਿਤ ਵਰਗੇ ਹੋ ਜਾਣਗੇ, ਕੰਨਾਂ ਦੀ ਸਰੋਤ ਅੰਮ੍ਰਿਤ ਵਰਗੀ ਹੋ ਜਾਏਗੀ। ਭਾਵ ਕਿ ਸਾਡੀ ਜ਼ਿੰਦਗੀ ਦੇ ਅੰਦਰ ਅੰਮ੍ਰਿਤ ਝਰਨ ਲੱਗ ਪਏਗਾ। ਕਹਿਣ ਲੱਗੇ ਫਿਰ ਉਹ ਜਿਹੜਾ ਸਮਾਂ ਉਹ ਸਾਡਾ ਆਪਣਾ ਬਣਾਇਆ ਹੋਇਆ ਹੈ। ਥੋੜ੍ਹਾ ਜਿਹਾ ਇਸ ਪੱਖ ਨੂੰ ਗਹਿਰਾਈ ਦੇ ਨਾਲ ਸਮਝਣ ਦਾ ਯਤਨ ਕਰਿਓ। ਬਾਕੀ ਕੋਈ ਭੇਟਾ ਨਹੀਂ ਕਬੂਲ ਹੋਣੀ। ਆ ਜਿੰਨੀਆਂ ਭੇਟਾਵਾਂ ਅਸੀਂ ਰੱਖਦੇ ਹਾਂ, ਹੱਥ ਜੋੜ ਕੇ ਮਾਫੀ ਮੰਗ ਕੇ, ਕਿੰਨੇ ਸਾਡੇ ਵਾਸਤੇ ਨੇ। ਚਾਦਰਾਂ ਚੜ੍ਹਾਈਆਂ ਬੰਦੇ ਨੇ, ਕਿੰਨੇ ਬਹਿਣਾ, ਅਸੀਂ ਬਹਿਣਾ ਨਾ। ਪੱਖੇ ਲਾਏ ਗੁਰੂ ਦੇ ਦਰ ਦੇ ਉੱਪਰ, ਕਾਹਦੇ ਵਾਸਤੇ? ਸਾਡੀ ਸਹੂਲਤ ਵਾਸਤੇ ਹੈ ਨਾ। ਆ ਚਮਕ ਦਮਕ ਇੰਨੀ ਡੈਕੋਰੇਸ਼ਨ ਕਾਹਦੇ ਵਾਸਤੇ ਹੈ ਜੀ? ਸਾਡੇ ਵਾਸਤੇ ਹੈ ਨਾ। ਗੁਰੂ ਨੂੰ ਕੀ ਚਾਹੀਦਾ ਹੈ? ਰੱਬ ਨੂੰ ਕੀ ਚਾਹੀਦਾ ਹੈ? ਰੱਬ ਨੂੰ ਤੇਰੀ ਜ਼ਿੰਦਗੀ ਦਾ ਉਹ ਸਮਾਂ ਚਾਹੀਦਾ ਹੈ। ਤੂੰ ਬੰਦਗੀ ਕਰਕੇ ਆਪਣੀ ਜ਼ਿੰਦਗੀ ਦੇ ਅੰਦਰ ਉਹ ਸਮਾਂ ਤਿਆਰ ਕਰ ਜਦੋਂ ਤੇਰੀ ਸੁਰਤ ਇੱਕਦਮ ਬੈਠਦਿਆਂ ਮਾਲਕ ਦੀ ਯਾਦ ਦੇ ਵਿੱਚ ਜੁੜ ਜਾਏ। ਫਿਰ ਕਹਿਣ ਲੱਗੇ ਐਸੀ ਭੇਟਾ ਤਿਆਰ ਕਰ ਲਈ ਨਾ, ਫਿਰ ਮਾਲਕ ਦੇ ਦਰ ਦੇ ਉੱਪਰ ਜੀਵਨ ਪ੍ਰਵਾਨ ਹੋ ਜਾਏਗਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਸੱਚੇ ਨਾਮ ਦੀ ਵਡਿਆਈ ਵਿਚਾਰ ਕਰਾਂਗੇ, ਜੀਵਨ ਦੇ ਵਿੱਚ ਅੰਮ੍ਰਿਤ ਝਰਨ ਲੱਗ ਪਏਗਾ। ਫਿਰ ਅਗਲੀ ਗੱਲ ਪਤਾ ਕੀ ਕੀਤੀ? ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਕਰਮੀ ਕਹਿੰਦੇ ਆ ਬਖਸ਼ਿਸ਼ ਨੂੰ। ਗੁਰਬਾਣੀ ਦੇ ਵਿੱਚ ਕਰਮੀ ਸ਼ਬਦ ਦੋ ਅਰਥਾਂ ਦੇ ਵਿੱਚ ਆਇਆ, ਇੱਕ ਸਾਡੇ ਕਰਮਾਂ ਦੇ ਨਾਲ ਸੰਬੰਧਿਤ, ਇੱਕ ਬਖਸ਼ਿਸ਼ ਦੇ ਨਾਲ ਸੰਬੰਧਿਤ। ਭਾਗਾਂ ਵਾਲਿਓ, ਕੱਪੜਾ ਕੀ ਕਰਦਾ ਹੈ? ਕੱਪੜਾ ਸਾਡੇ ਤਨ ਨੂੰ ਕੱਜਦਾ ਹੈ। ਮੈਂ ਰਾਤੀਂ ਬੇਨਤੀ ਕੀਤੀ ਆ, ਸਾਡੀ ਜ਼ਿੰਦਗੀ ਕੱਪੜਿਆਂ ਦੇ ਵਿੱਚ ਉਲਝ ਕੇ ਰਹਿ ਗਈ ਜੀ। ਕੱਪੜੇ ਦਾ ਧਰਮ ਕੀ ਹੈ? ਕੱਪੜੇ ਨੇ ਸਿਰਫ ਸਾਡੇ ਤਨ ਨੂੰ ਕੱਜਣਾ, ਭਾਵੇਂ ਬ੍ਰਾਂਡਡ ਪਾਓ ਤੇ ਭਾਵੇਂ ਸਾਦਾ ਪਾ ਲਓ, ਉਹ ਤੁਹਾਡੇ ਕੰਨ ਨੂੰ ਤਨ ਨੂੰ ਕੱਜੇਗਾ। ਕਹਿਣ ਲੱਗੇ ਬਿਲਕੁਲ ਇਸੇ ਤਰੀਕੇ ਦੇ ਨਾਲ ਜਦੋਂ ਸੱਚੇ ਨਾਮ ਦੀ ਵਡਿਆਈ ਵਿਚਾਰ ਤੁਸੀਂ ਕਰੋਗੇ, ਉਹਨੇ ਤੁਹਾਡੀ ਇੱਜ਼ਤ ਕੱਜ ਦੇਣੀ ਹੈ। ਖਿਆਲ ਕਰਿਓ, ਗੁਰੂ ਸਾਹਿਬ ਪਾਵਨ ਬਾਣੀ ਦੇ ਵਿੱਚ ਦਾਅਵਾ ਕਰਦੇ ਆ, ਕਹਿਣ ਲੱਗੇ ਰੱਬ ਭਗਤਾਂ ਦੀ ਇੱਜ਼ਤ ਪੱਤ ਦਾ ਰਾਖਾ ਆਪ ਹੈ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਇੱਕ ਬਚਨ ਚਲੋ ਮੈਂ ਹੋਰ ਅਰਜ਼ ਕਰ ਦਿੰਦਾ, ਜੀਉ ਪਾਏ ਪਿੰਡ ਜਿਨ ਸਾਜਿਆ। ਸਾਡੇ ਸਰੀਰ ਦੇ ਅੰਦਰ ਜਿੰਦ ਨੂੰ ਪਾਇਆ ਹੈ, ਇੰਨਾ ਸੋਹਣਾ ਸਰੀਰ ਘੜਿਆ ਹੈ, ਇਹ ਸਾਰਿਆਂ ਨੂੰ ਸਾਨੂੰ ਮਿਲਿਆ ਹੈ, ਜਿੰਨੇ ਵੀ ਅਸੀਂ ਬੈਠੇ ਹਾਂ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਸਾਨੂੰ ਪਹਿਨਣ ਵਾਸਤੇ ਵੀ ਮਿਲ ਰਿਹਾ ਹੈ ਤੇ ਖਾਣ ਵਾਸਤੇ ਵੀ ਮਿਲ ਰਿਹਾ ਹੈ, ਸਾਰਿਆਂ ਨੂੰ ਮਿਲ ਰਿਹਾ ਹੈ ਨਾ। ਪਰ ਅਗਲੀ ਗੱਲ ਪਤਾ ਕੀ ਕਰਦੇ ਆ? ਆਪਣੇ ਦਾਸ ਕੀ ਆਪ ਪੈਜ ਰਾਖੀ। ਸਾਡੀ ਗਰੰਟੀ ਨਹੀਂ ਲਈ ਕਿ ਤੁਸੀਂ ਇੱਜ਼ਤ ਪੱਤ ਆਪਣੀ ਬਚਾ ਲਵੋਗੇ ਜਾਂ ਤੁਹਾਡੀ ਇੱਜ਼ਤ ਪੱਤ ਹਮੇਸ਼ਾ ਬਚੀ ਰਵੇਗੀ। ਗਰੰਟੀ ਕਿਹਨਾਂ ਦੀ ਲਈ? ਧੰਨ ਗੁਰੂ ਅਰਜਨ ਸਾਹਿਬ ਜੀ ਨੇ, ਜਿਹੜੇ ਮਾਲਕ ਦੇ ਬਣ ਗਏ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਆ, ਜਿਹੜੇ ਮਾਲਕ ਦੇ ਦਰ ਤੇ ਪ੍ਰਵਾਨ ਹੋ ਗਏ, ਉਹ ਇੱਜ਼ਤ ਪੱਤ ਵਾਲੇ ਹੋ ਗਏ, ਤੇ ਐਸੇ ਇਨਸਾਨਾਂ ਤੋਂ, ਐਸੀ ਰੱਬੇ ਪਿਆਰਿਆਂ ਤੋਂ ਹਮੇਸ਼ਾ ਕੁਰਬਾਨ ਜਾਣਾ ਚਾਹੀਦਾ। ਇੱਕ ਬੇਨਤੀ ਮੈਂ ਹੱਥ ਜੋੜ ਕੇ ਕਰਨੀ ਚਾਹੁੰਦਾ, ਦੁਨੀਆ ਦੇ ਅੰਦਰ ਸਭ ਤੋਂ ਉੱਚਾ ਤੇ ਸਭ ਤੋਂ ਵੱਡਾ ਸਨਮਾਨ ਕਿਹਦਾ ਹੈ? ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਧਨ ਕਮਾ ਕੇ ਕਹਿੰਦੇ ਹਾਂ ਅਮੀਰ ਬੰਦਿਆਂ ਦਾ ਸਨਮਾਨ ਹੁੰਦਾ ਹੈ, ਠੀਕ ਹੈ, ਦਾਇਰਾ ਹੈ ਇੱਕ ਛੋਟਾ ਜਿਹਾ। ਅਸੀਂ ਪਦਵੀਆਂ ਪ੍ਰਾਪਤ ਕਰਕੇ ਕਹਿੰਦੇ ਹਾਂ ਸਨਮਾਨਿਤ ਹਸਤੀਆਂ ਨੇ, ਇਹ ਵੀ ਇੱਕ ਛੋਟਾ ਜਿਹਾ ਦਾਇਰਾ ਹੈ। ਜਿੰਨੀ ਦੇਰ ਤੱਕ ਜ਼ਿੰਦਗੀ ਹੈ ਉਨੀ ਦੇਰ ਤੱਕ ਸਨਮਾਨ ਹੈ। ਪਰ ਸਾਹਿਬ ਪਾਵਨ ਬਾਣੀ ਦੇ ਵਿੱਚ ਕਹਿੰਦੇ ਆ, ਸਭ ਤੋਂ ਵੱਧ ਸਨਮਾਨ ਇਸ ਦੁਨੀਆ ਦੇ ਵਿੱਚ ਕਿੰਨਾਂ ਦਾ ਹੁੰਦਾ ਹੈ? ਰੱਬ ਦੇ ਭਗਤਾਂ ਦਾ। ਜੁਗਾਂ ਜੁਗਾਂ ਤੱਕ ਹੁੰਦਾ ਰਹਿੰਦਾ ਹੈ। ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਆਪਣੀ ਜ਼ਿੰਦਗੀ ਦੇ ਅੰਦਰ ਮਾਨ ਸਨਮਾਨ ਵਾਲੇ ਬਣੇ ਰਹਿੰਦੇ ਆ। ਤਾਂ ਹੀ ਤਾਂ ਸਾਹਿਬ ਕਹਿੰਦੇ, ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਸਭ ਤੋਂ ਵੱਡਾ ਉਹ ਹੈ ਜਿਹਨੇ ਪਰਮਾਤਮਾ ਦੀ ਸੋ ਪਰਮਾਤਮਾ ਦੇ ਨਾਲ ਆਪਣੀ ਸੁਰਤ ਨੂੰ ਜੋੜ ਲਿਆ। ਧੰਨ ਭਗਤ ਕਬੀਰ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਆ, ਅਗਨ ਨਾ ਦਹਿ ਪਵਨ ਨਹੀਂ ਮਗਨੇ, ਤਸਕਰ ਨੇਰ ਨਾ ਆਵੇ, ਰਾਮ ਨਾਮ ਧਨ ਕਰ ਸੰਚੋਨੀ, ਸੋ ਧਨ ਕਤਹੀ ਨਾ ਜਾਵੇ। ਅਸੀਂ ਕੀ ਲੈਣਾ ਪਦਵੀਆਂ ਤੋਂ, ਅਸੀਂ ਕੀ ਲੈਣਾ ਦੌਲਤਾਂ ਸ਼ੋਹਰਤਾਂ ਤੋਂ, ਸਾਡੇ ਵਾਸਤੇ ਪਰਮਾਤਮਾ ਦਾ ਨਾਮ ਰੂਪੀ ਧਨ ਹੀ ਜ਼ਿੰਦਗੀ ਦੀ ਸਭ ਤੋਂ ਵੱਡੀ ਦੌਲਤ ਹੈ। ਸਾਹਿਬ ਨੇ ਕਹਿ ਦਿੱਤਾ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਹਮਰਾ ਧਨ ਮਾਧੋ ਗੋਬਿੰਦ ਧਰਨੀ ਤਰ। ਭਗਤ ਜੀ ਕਹਿੰਦੇ ਸਾਡਾ ਇਹ ਧਨ ਹੈ, ਤੇ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਮਿਲਦਾ ਹੈ ਕਿਤੇ ਐਸਾ ਸੁੱਖ? ਜਿਹੜਾ ਸੁੱਖ ਮਾਲਕ ਦੇ ਦਰ ਦਾ ਕੂਕਰ ਬਣਨ ਦੇ ਵਿੱਚ ਹੈ, ਜਿਹੜਾ ਸੁੱਖ ਮਾਲਕ ਦੇ ਦਰ ਦਾ ਸੇਵਕ ਬਣਨ ਦੇ ਵਿੱਚ ਹੈ, ਉਹ ਸੁੱਖ ਕੁਰਸੀਆਂ ਦੇ ਉੱਪਰ ਬੈਠਣ ਵਾਲਿਆਂ ਨੂੰ ਵੀ ਨਸੀਬ ਨਹੀਂ ਹੁੰਦਾ। ਇਹ ਮੇਰੇ ਗੁਰੂ ਦਾ ਫੈਸਲਾ ਹੈ ਭਾਗਾਂ ਵਾਲਿਓ। ਤਾਂ ਹੀ ਤਾਂ ਬਾਰ-ਬਾਰ ਭਗਤ ਕਬੀਰ ਸਾਹਿਬ ਜੀ ਕਹਿੰਦੇ, ਹਮ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ ਪਸਾਰ। ਮਾਲਕ ਜੀ, ਅਸੀਂ ਤੁਹਾਡੇ ਦਰ ਦੇ ਕੂਕਰ ਹਾਂ, ਚੌਬਦਾਰ ਹਾਂ, ਸੇਵਾਦਾਰ ਹਾਂ, ਤੁਹਾਡੇ ਦਰ ਦੀ ਖਾਤਰ ਜਾਂ ਤੁਹਾਡੇ ਦਰ ਦੇ ਉੱਪਰ ਜੁੜ ਕੇ ਤੁਹਾਡੀ ਵਡਿਆਈ ਦੇ ਵਿੱਚ ਬੋਲਾਂ ਨੂੰ ਬੋਲਦੇ ਹਾਂ। ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਸਮਝਣ ਦਾ ਯਤਨ ਕਰੀਏ। ਕਰਮੀ ਆਵੇ ਕੱਪੜਾ, ਬਖਸ਼ਿਸ਼ ਕਿੰਨਾ ਤੇ ਹੋਈ? ਜਿਨ੍ਹਾਂ ਨੇ ਵਡਿਆਈ ਕੀਤੀ ਉਹਨਾਂ ਤੇ ਰਹਿਮਤ ਹੋ ਗਈ। ਨਦਰੀ ਮੋਖ ਦਵਾਰ, ਮਾਲਕ ਦੀ ਨਦਰੇ ਇਨਾਇਤ ਦੇ ਨਾਲ ਉਹ ਮੁਕਤ ਹੋ ਗਏ ਜੀ, ਜਿਉਂਦਿਆਂ ਜੀ ਮੁਕਤ ਹੋ ਗਏ। ਫਿਰ ਅਖੀਰ ਦੇ ਵਿੱਚ ਕਹਿ ਦਿੱਤਾ, ਨਾਨਕ ਏਵੈ ਜਾਣੀਏ ਸਭ ਆਪੇ ਸਚਿਆਰ। ਇਸ ਤਰੀਕੇ ਦੇ ਨਾਲ ਪਤਾ ਲੱਗਦਾ ਹੈ ਜੀ ਸੱਚਾ ਪਰਮਾਤਮਾ ਵਾਹਿਗੁਰੂ ਹਰ ਥਾਂ ਆਪ ਹੀ ਮੌਜੂਦ ਹੈ। ਉਹ ਘਟ ਘਟ ਦੇ ਵਿੱਚ ਭਾਗਾਂ ਵਾਲਿਓ ਰਮਿਆ ਹੋਇਆ ਹੈ।